ਤੁਹਾਨੂੰ ਕੀ ਲੱਗਦਾ ਇਹ ਵੀਡੀਓ ਦੇਖ ਕੇ, ਇੱਥੇ ਵੀ ਇਹਨੂੰ ਸਨੇਹਾ ਨੇ ਪਿਲਾਈ ਹੋਊਗੀ? ਇਹਦੀਆਂ ਹਰਕਤਾਂ ਦੇਖ ਕੇ ਬਿਲਕੁਲ ਲੱਗ ਰਿਹਾ, ਇਹਦੇ ਖੜੇ ਹੋਣ ਦੀ ਪੋਜੀਸ਼ਨ ਦੇਖ ਕੇ ਬਿਲਕੁਲ ਲੱਗ ਰਿਹਾ ਆ ਕਿ ਇਹ ਪੂਰੀ ਇਸ ਟਾਈਮ ਟੱਲੀ ਹੋਈ ਹੋਈ ਆ ਤੇ ਹੁਣ ਇਹ ਇੱਥੇ ਵੀ ਦੋਸ਼ ਦਊਗੀ ਕਿ ਮੈਨੂੰ ਸਨੇਹਾ ਨੇ ਹੀ ਪਿਲਾਈ ਆ। ਇਹ ਉਸੇ ਦਿਨ ਦੀ ਵੀਡੀਓ ਆ ਜਦੋਂ ਇਹਦੀ ਡਰਿੰਕ ਕਰਦੀ ਦੀ ਵੀਡੀਓ ਵਾਇਰਲ ਹੋਈ ਆ। ਮਤਲਬ ਕਿ ਕਹਿਣ ਦਾ ਮਤਲਬ ਆ ਕਿ ਇਹ ਜਿੱਥੇ ਵੀ ਸਨੇਹਾ ਨਾਲ ਜਾਂਦੀ ਸੀ, ਪਹਿਲਾਂ ਤੋਂ ਸੋਚ ਕੇ ਜਾਂਦੀ ਸੀ ਕਿ ਮੈਂ ਉੱਥੇ ਜਾ ਕੇ ਆਹ ਖਲਾਰਾ ਪਾਉਣਾ ਆ ਤੇ ਨਾਮ ਆਪਾਂ ਸਨੇਹਾ ਦਾ ਲਾ ਲੈਣਾ ਕਿਉਂਕਿ ਉਹ ਥੋੜ੍ਹੀ ਫਰੀਕ ਟਾਈਪ ਦੀ ਲੜਕੀ ਆ। ਮਤਲਬ ਕਿ ਇਹਨੇ ਜੋ ਵੀ ਸਨੇਹਾ ਦਾ ਇਲਜ਼ਾਮ ਲਾਇਆ, ਇਹ ਸੋਚ ਕੇ ਲਾਇਆ ਆ ਕਿ ਮੈਂ ਆਪਣੀਆਂ ਕੀਤੀਆਂ ਦਾ ਸਾਰਾ ਕੰਮ ਉਹਦੇ 'ਤੇ ਪਾ ਦੇਣਾ ਆ ਤੇ ਉਹਨੇ ਬਾਅਦ ਵਿੱਚ ਮੈਨੇਜ ਕਰ ਲੈਣਾ ਆ। ਅਗਲੀ ਨੇ ਮੈਨੇਜ ਨਹੀਂ ਕੀਤਾ, ਅਗਲੀ ਨੇ ਆਪਣਾ ਪੱਲਾ ਝਾੜ ਲਿਆ। ਕੋਈ ਵੀ ਆਪਣੇ 'ਤੇ ਇਲਜ਼ਾਮ ਨਹੀਂ ਲੈਣਾ ਚਾਹੂਗਾ ਜਿੱਦਾਂ ਦੀਆਂ ਜਿੱਦਾਂ ਦਾ ਇਹਨੇ ਗੰਦਾ ਇਲਜ਼ਾਮ ਉਹਦੇ 'ਤੇ ਲਗਾਇਆ ਆ। ਜੇ ਹੋਰ ਕੋਈ ਇਲਜ਼ਾਮ ਹੁੰਦਾ ਕਿ ਹਾਂ ਸਨੇਹਾ ਨੂੰ ਪਤਾ ਆ ਜਾਂ ਇੱਦਾਂ ਆ ਇੱਦਾਂ ਆ, ਉਹ ਤਾਂ ਚਲੋ ਮੰਨ ਵੀ ਲੈਂਦੇ, ਪਰ ਇਹਨੇ ਤਾਂ ਸਨੇਹਾ 'ਤੇ ਡਾਇਰੈਕਟ ਇਲਜ਼ਾਮ ਲਾ ਤਾ ਕਿ ਇਹਨੇ ਇਹਦੇ ਨਾਲ ਗਲਤ ਕਰਾਇਆ ਆ।